ਬੀਬੀ ਜੀ ਹਰਸਿਮਰਤ ਕੌਰ ਨੇ ਕਿਹਾ ਵੀ
अब यहाँ पे वो बिट्टू नहीं है कांग्रेस के एमपी साहब, उनके जो दादाजी थे, पूरा बेअंत सिंह ने एक पूरी पीढ़ी सिखों की खत्म कर दी।
ਤੇ ਤੁਸੀਂ ਮੁੱਖ ਮੰਤਰੀ ਬਣ ਕੇ ਕੀ ਕੀਤਾ ਜੀ? ਗੁਰੂ ਸਾਡੇ ਗੁਰੂ ਗ੍ਰੰਥ ਸਾਹਿਬ ਇੱਕ ਸੌਦੇ ਸਾਧ ਦੇ ਮਗਰ ਲੱਗ ਕੇ ਉਹਦੀਆਂ ਵੋਟਾਂ ਲੈਣ ਲਈ ਤੁਸੀਂ ਅਕਾਲ ਤਖਤ ਸਾਹਿਬ ਤੋਂ ਉਹਨੂੰ ਮਾਫੀ ਦਵਾਈ, ਜਿਹਨੇ ਸਾਡੇ ਗੁਰੂ ਦੇ ਅੰਗ ਹਿੰਮਤ ਕੀਤੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੀ। ਤੁਸੀਂ ਪਿਕਚਰਾਂ ਲਵਾਈਆਂ ਉਹਦੀਆਂ, ਅਸ਼ਲੀਲ ਪਿਕਚਰਾਂ ਉਹਦੀਆਂ ਤੁਸੀਂ ਅਕਾਲ ਤਖਤ ਸਾਹਿਬ ਤੋਂ ਹੁਕਮ ਕਰਕੇ ਲਵਾਈਆਂ। ਤੁਸੀਂ ਸਰਕਾਰ 'ਚ ਇਹ ਕੀ, ਪਰ ਤੁਸੀਂ ਫਿਰ ਉਹ ਸੁਮੇਧ ਸਿੰਘ ਸੈਣੀ ਨੂੰ ਸਭ ਤੋਂ ਚਹੇਤਾ ਅਫਸਰ, ਬਾਦਲ ਸਾਹਿਬ ਅਕਾਲੀ ਦਲ ਦੱਸੇ, ਤੁਸੀਂ ਡੀਜੀਪੀ ਬਣਾ ਕੇ ਰੱਖਿਆ ਉਹਨੂੰ ਡੀਜੀਪੀ। ਤੇ ਜਦੋਂ ਜਾਪ ਸਾਹਿਬ ਕਰਦੇ ਸੀ ਸੁਖਰਾਜ ਹੋਣਾ ਦੇ ਪਿਤਾ ਜੀ ਤੇ ਹੋਰ ਗੁਟਕੇ ਸੀ ਹੱਥ 'ਚ ਉਹਨਾਂ ਦੇ ਗੁਟਕੇ ਸਾਹਿਬ, ਉਹ ਗੁਰੂ ਦੇ ਸਿੱਖ, ਤੁਸੀਂ ਕਿਹਾ ਆਵਾਜ਼ ਉਠਾਉ ਬਾਬੇ ਦੇ ਉਲਟ ਠਾ ਠਾ ਕਰਕੇ, ਕਦੇ ਪੁਲਿਸ ਵਾਲੇ ਵੀ ਅਣਪਛਾਤੇ ਹੁੰਦੇ ਆ, ਇਹ ਕਹਿ ਕੇ ਤੁਸੀਂ ਗੋਲੀਆਂ ਮਰਵਾਈਆਂ ਉਹ ਸਿੱਖਾਂ ਦੇ। ਤੁਸੀਂ ਆਪਣਾ ਬਚਾਅ ਰੱਖੋ। ਤੁਸੀਂ ਇੰਨਾ ਜ਼ੋਰ ਲਾ ਲਾ ਬੋਲਦੇ ਹੋ, ਮੈਨੂੰ ਤਾਂ ਕਈ ਵਾਰ ਡਰ ਲੱਗਦਾ ਵੀ ਰਾਜੂਆਣੇ ਦਾ ਤਾਂ ਬਚਾਅ ਹੋਣਾ ਜਾਂ ਨਹੀਂ ਹੋਣਾ, ਤੁਹਾਡਾ ਨਾ ਕੁਛ ਉਹ ਨਾੜੀ ਫਾਟ ਫਟ ਜੇ ਹਰਸਿਮਰਤ ਜੀ ਕੋਈ। ਇਸ ਕਰਕੇ ਤੁਸੀਂ, ਤੁਹਾਡੇ ਛੋਟੇ ਬੱਚੇ ਨੇ, ਅੱਗੇ ਪਰਿਵਾਰ ਆ ਤੁਹਾਡਾ, ਤੁਸੀਂ ਰਾਜੂਆਣਾ ਪਿੱਛੇ ਕੋਈ ਹੋਰ ਨਾ ਕੰਮ ਕਰਵਾ ਬੈਠੇ। ਤੁਹਾਡੀਆਂ ਦੋ ਬੇਟੀਆਂ ਏ, ਤੁਹਾਡੀਆਂ ਦੋ ਬੇਟੀਆਂ ਹਰਸਿਮਰਤ ਜੀ, ਇੱਕ ਬੇਟਾ ਤੁਹਾਡਾ ਮਜੀਠੀਆ ਜੀ, ਤੁਹਾਡੇ ਵੀ ਦੋ ਬੇਟੇ ਆ, ਪ੍ਰਮਾਤਮਾ ਨੂੰ ਲੰਬੀਆਂ ਉਮਰਾਂ ਦੇਵੇ। ਤੁਹਾਨੂੰ ਸਮਝ ਨਹੀਂ ਆਉਂਦੀ ਜਿਹੜੇ ਸਤਾਰਾਂ ਸੋਲਾਂ ਬੰਦੇ ਸ਼ਹੀਦ ਹੋਏ ਨਾਲ, ਕਦੇ ਉਹਨਾਂ ਦੇ ਬੱਚਿਆਂ ਦਾ ਹਾਲ ਦੇਖਿਆ? ਜਿਹੜੇ ਨਾਲ ਮਰੇ ਪੀਏ, ਗਨਮੈਨ, ਜਿਹੜੇ ਪੀਐਨ, ਜਾਂ ਉਹਨਾਂ ਦੇ ਬੱਚਿਆਂ ਦਾ ਦੇਖਿਆ ਵੀ ਉਹ ਕਿਵੇਂ ਪਲੇ ਆ ਤੁਹਾਡੇ ਬੱਚਿਆਂ ਤੋਂ ਬਗੈਰ ਆਪਣੇ ਮਾਪੇ ਤੋਂ? ਤੁਸੀਂ ਸਭ ਸੱਤਾ ਦਾ ਰਾਹ ਭੋਗ ਰਹੇ ਹੋ, ਤੁਹਾਡੇ ਬੱਚੇ ਪਰਿਵਾਰ ਭੋਗਣ, ਪ੍ਰਮਾਤਮਾ ਰੱਖੇ ਉਹਨਾਂ ਨੂੰ, ਪਰ ਤੁਸੀਂ ਕਿਹਦੇ ਖਾਤਰ ਫਿਰ ਰਹੇ ਹੋ? ਤੁਸੀਂ ਦੋ ਹਜ਼ਾਰ ਸੱਤ ਚ ਇੱਕਦਮ ਮੇਰੇ ਦਾਦਾ ਦੇ ਸ਼ਹਾਦਤ ਤੋਂ ਬਾਅਦ ਤੁਹਾਡੀ ਸਰਕਾਰ ਬਣੀ ਸੀ ਤੇ ਤੁਸੀਂ ਆਪਾ ਕੀ ਪੱਟ ਲਿਆ ਸੀ? ਮੈਨੂੰ ਇਹ ਤਾਂ ਦੱਸੋ ਨਾ, ਮੈਂ ਕੋਈ ਨਸ਼ਾ ਵੇਚਦਾ, ਮੇਰੇ ਕੋਈ ਕਾਰਖਾਨੇ ਕਾਰਖਾਨੇ ਲੱਗੇ ਆ, ਮੇਰੇ ਕੋਈ ਕੋਈ ਮੇਰੀਆਂ ਕੋਈ ਸ਼ੂਗਰ ਮਿੱਲਾਂ ਚੱਲਦੀਆਂ, ਜਾਂ ਮੈਂ ਸਰਕਾਰ ਦੇ ਇੱਕ ਗਧੇ ਘੋੜੇ ਜਾਂ ਖੱਚਰਾਂ ਲੈ ਗਿਆ ਚੋਰੀ ਕਰਕੇ? ਮੈਨੂੰ ਦੱਸੋ ਤਾਂ ਸਹੀ ਨਾ। ਉਦੋਂ ਬਾਅਦ ਤੁਸੀਂ ਦਸ ਸਾਲ ਫੇਰ ਰਹੇ, ਪੰਦਰਾਂ ਸਾਲ ਤੁਸੀਂ ਕਰ ਲੈਣਾ ਸੀ ਜਿਹੜਾ ਜੀ ਤੁਹਾਡਾ ਰਾਂਝਾ ਰਾਜੀ ਹੁੰਦਾ ਹੀ ਕਰ ਲੈਂਦੇ ਭਾਈ। ਤੁਸੀਂ ਗੱਲ ਕੀ ਕਰਦੇ ਹੋ, ਇੱਥੇ ਬੋਲਦੇ ਹੋ ਵੀ ਜੀ ਬਿੱਟੂ ਨੂੰ ਕੀ ਤਕਲੀਫ ਆ। ਮੈਂ ਪੰਜਾਬੀ ਆ, ਜਾਤ ਪਾਤ ਦੀ ਮੈਂ ਗੱਲ ਕਰਦਾ ਨਹੀਂ, ਪਰ ਮੈਂ ਵੀ ਜੱਟ ਦਾ ਪੁੱਤ ਹਾਂ। ਤੁਸੀਂ ਬੇਸ਼ੱਕ ਅੰਗਰੇਜ਼ਾਂ ਨਾਲ ਰਲੇ ਹੋਵੋਗੇ ਮਜੀਠੀਆ ਸਾਹਿਬ, ਪਰ ਇੱਕ ਜੱਟ ਆਪਣੀ ਵੱਟ ਪਿੱਛੇ ਉਹ ਵੈਰ ਨਹੀਂ ਭੁੱਲਦਾ। ਤੇ ਮੇਰੇ ਤਾਂ ਦਾਦਾ ਜੀ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਸੀ, ਤੇ ਗਵਾਂਢੀ ਦੇਸ਼ ਨੇ, I S I ਨੇ, ਜਿਹੜੇ ਸਾਡੇ ਦੁਸ਼ਮਣ ਸੀ ਦੇਸ਼ ਦੇ, ਉਹਦੀ ਕਾਨੂੰਨ ਦੀ ਰੱਖਿਆ ਕਰਦੇ ਉਹ ਸ਼ਹੀਦ ਹੋਏ ਨੇ। ਕਿਵੇਂ ਛੱਡ ਦਈਏ, ਕਿਵੇਂ ਭੁੱਲ ਜਾਈਏ ਜੀ? ਹਾਂ, ਉਹ ਮਾਫੀ ਮੰਗਦੇ, ਉਹ ਕਾਨੂੰਨ ਚ ਆ ਦਾਇਰੇ ਚ ਆ ਕੇ ਕਹੇ ਸਭ ਕੁਝ ਦਰਿਆ ਖੋਲ ਦਾਂਗੇ। ਜੇ ਉਹ ਕਹੂਗਾ ਵੀ ਮੈਂ ਕਾਨੂੰਨ ਨੂੰ ਵੀ ਨਹੀਂ ਮੰਨਦਾ ਤੇ ਮਾਫੀ ਵੀ ਨਹੀਂ ਮੰਗਦਾ, ਫਿਰ ਨਹੀਂ, ਫਿਰ ਮੈਂ ਵੀ ਪੰਜਾਬੀ ਹਾਂ। ਕਾਤਲਾਂ ਦੇ ਨਾ ਹੋ, ਕਾਤਲਾਂ ਦੇ ਤੁਸੀਂ ਹਰ ਪਾਸੇ ਕਾਤਲਾਂ ਨਾਲ ਖੜੇ ਹੋ, ਇੱਥੇ ਵੀ ਕਾਤਲਾਂ ਨਾਲ ਖੜੇ ਹੋ ਤੇ ਉੱਥੇ ਵੀ ਜਿਹੜੇ ਗੁਰੂ ਦੇ ਸਿੱਖ ਮਾਰੇ, ਜਿਨ੍ਹਾਂ ਨੇ ਮਾਰੇ ਆ, ਉਹਨਾਂ ਨਾਲ ਖੜੇ ਹੋ ਤੁਸੀਂ। ਆਰੋਪ ਮੇਰੇ ਤੇ ਕਿਉਂ ਲਾਉਂਦਾ ਏ? ਉਹ ਜਿਨ੍ਹਾਂ ਦੇ ਨਾਲ ਭਾਈਵਾਲ ਰਹੇ ਨੇ, ਜਿਨ੍ਹਾਂ ਦੇ ਸਿਰ ਤੇ ਉਹਨਾਂ ਨੇ ਬੀਜੇਪੀ ਦੇ ਦਸ ਸਾਲ ਪੰਦਰਾਂ ਸਾਲ ਰਾਜ ਕੀਤਾ ਏ ਤੇ ਅੱਠ ਸਾਲ ਬੀਬੀ ਹਰਸਿਮਰਤ ਕੌਰ ਜੀ ਉਰੇ ਕੈਬਨਿਟ ਮੰਤਰੀ ਰਹੇ ਨੇ, ਗੱਲ ਉਹਨਾਂ ਨਾਲ ਕਰਨ। ਮੈਂ ਤਾਂ ਸਿਰਫ ਮੈਨੂੰ ਬੀਬੀ ਜੀ, ਜਦੋਂ ਮੈਂ ਹਾਊਸ 'ਚ, ਤੁਹਾਨੂੰ ਪਤਾ ਸਾਰੇ ਆਪੋਜੀਸ਼ਨ ਲੀਡਰਾਂ ਨੂੰ ਹਾਊਸ 'ਚੋਂ ਚੱਕ ਕੇ ਬਾਹਰ ਮਾਰਿਆ ਵੀ ਕੋਈ ਲੋਕਤੰਤਰ ਨਹੀਂ ਰਹਿ ਗਿਆ ਉਰੇ, ਤਾਨਾਸ਼ਾਹੀ ਹੈ। ਪਹਿਲੀ ਗੱਲ, ਕੱਲੇ ਬੀਬੀ ਜੀ ਉੱਥੇ ਹਾਊਸ 'ਚ ਬੈਠੇ ਸੀ, ਇਹਦਾ ਇਹ, ਇਹ ਤੋਂ ਅੰਦਾਜ਼ਾ ਕੀ ਲਾਉਂਦੇ ਹੋ? ਇੱਕ ਤਾਂ ਇੱਕ ਪਾਸੇ ਤਾਂ ਸਾਰੀ ਆਪੋਜੀਸ਼ਨ ਸਭ ਬਾਹਰ ਤੇ ਬੀਬੀ ਜੀ ਅੰਦਰ, ਕਿਉਂ? ਚਲੋ ਉਹ ਵੀ ਛੱਡ ਦੋ। ਫਿਰ ਦੂਜੀ ਗੱਲ, ਜਦੋਂ ਕੱਲ ਕਾਨੂੰਨ ਬਣ ਰਹੇ ਸੀ C R P C, I P C ਤੇ ਐਵੀਡੈਂਸ, ਇਹ ਲਾਅ ਜਿਹੜੇ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਅੰਗਰੇਜ਼ਾਂ ਨੇ ਬਣਾਏ ਸੀ ਤੇ ਉਹ ਸਾਰੇ ਕਾਨੂੰਨ ਆ ਜਿਹੜੇ ਉਹ ਬਦਲਣ ਦੇ ਬਿੱਲ ਆਏ ਸੀ। ਬਿੱਲ ਦੇ ਵਿੱਚ ਸਾਡੇ ਸਤਿਕਾਰਯੋਗ ਬੀਬੀ ਜੀ ਹਰਸਿਮਰਤ ਕੌਰ ਨੇ ਕਿਹਾ ਵੀ ਮੈਂ ਤਾਂ ਉੱਥੇ ਨੂੰ ਪਤਾ ਬੈਠਾ ਵੀ ਨਹੀਂ, ਮੇਰਾ ਨਾਂ ਲੈ ਕੇ ਪਤਾ ਨਹੀਂ ਕਿਉਂ ਮੇਰਾ ਨਾਂ ਲੈਂਦੇ ਆ ਉਹ ਬਾਰ-ਬਾਰ। ਉਦੋਂ ਬਾਅਦ ਉਹਨਾਂ ਨੇ ਮੇਰੇ ਦਾਦਾ ਜੀ ਦਾ ਜ਼ਿਕਰ ਕੀਤਾ। ਉਹ ਗੱਲ ਕਰਦੇ ਹੋਏ ਉਹਨਾਂ ਨੇ ਉੱਥੇ ਰਾਜੋਆਣੇ ਦੀ ਗੱਲ ਸ਼ੁਰੂ ਕੀਤੀ ਤੇ ਅਮਿਤ ਸ਼ਾਹ ਜੀ ਜਿਹੜੇ ਦੇਸ਼ ਦੇ ਹੋਮ ਮਿਨਿਸਟਰ ਨੇ, ਜਿਨ੍ਹਾਂ ਦੀ ਸਰਕਾਰ ਹੈ ਇਸ ਵੇਲੇ ਭਾਈ, ਉਹਨਾਂ ਨਾਲ ਲੜੋ ਜੇ ਲੜਨਾ। ਉਹਨਾਂ ਤੋਂ ਡਰਦੇ ਤਾਂ ਤੁਸੀਂ ਵੀਹ ਦਾ ਜਿਹੜਾ ਇੱਥੇ ਬੜਾ ਵੱਡਾ ਤੁਸੀਂ ਕਹਿ ਰਹੇ ਸੀ, ਕਿਸਾਨਾਂ ਨਾਲ ਵੀ ਗੱਲ ਕਰਤੀ ਅਸੀਂ, ਸਿੱਖ ਜਥੇਬੰਦੀਆਂ ਨਾਲ ਵੀ ਕਰ ਲਈ, ਅਸੀਂ ਨਿਹੰਗ ਸਿੱਖ ਜਥੇਬੰਦੀਆਂ ਨਾਲ ਵੀ ਕਰ ਲਈ, ਅਸੀਂ ਦਮਦਮੀ ਟਕਸਾਲ ਨਾਲ ਵੀ ਕਰ ਲਈ, ਅਸੀਂ ਸਾਰਾ ਫੈਡਰੇਸ਼ਨ ਇਕੱਠਾ ਕਰ ਲਿਆ। ਉਹ ਤਾਂ ਇਕੱਠੇ ਹੋ ਗਏ, ਪਰ ਜਦੋਂ ਇੱਕ ਇੱਕ ਘੁਰਕੀ ਆ ਜਿਹੜੀ ਮੋਦੀ ਸਾਹਿਬ ਨੇ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਮਾਰੀ ਤੇ ਜਦੀ ਉਹ ਪ੍ਰੋਗਰਾਮ ਕੈਂਸਲ ਹੋ ਗਿਆ। ਐਂ ਹੀ ਉਹ ਉੱਥੇ ਹੋਇਆ। ਉਹ ਕਹਿੰਦੇ, ਅਮਿਤ ਸ਼ਾਹ ਜੀ ਕਹਿਣ ਲੱਗੇ, ਬੀਬਾ ਬਹਿ ਜਾ, ਮੈਂ ਜਾਣਦਾ ਤੂੰ ਕੀ ਗੱਲ ਕਰਨੀ ਹੈ। ਉਹਨਾਂ ਨੇ ਇਹ ਗੱਲ ਕਹੀ ਤੇ ਬੀਬੀ ਜੀ ਠਾਹ ਕੁਰਸੀ ਤੇ। ਤੇ ਉਦੋਂ ਬਾਅਦ ਉਹਨਾਂ ਨੇ ਜ਼ਿਕਰ ਕੀਤਾ ਵੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਇੱਥੇ ਰਾਜੋਆਣੇ ਦੀ, ਬੰਦੇ ਬਣੋ। ਕਾਨੂੰਨ ਬਣਾਤਾ ਉਹਨਾਂ ਨੇ, ਤੇ ਕਾਨੂੰਨ ਉਹਨਾਂ ਨੇ ਬਣਾਤਾ ਵੀ ਜਿਹੜਾ ਵੀ ਬੰਦਾ, ਕੋਈ ਵੀ ਬੰਦਾ, ਸਿੱਖ, ਹਿੰਦੂ, ਮੁਸਲਮਾਨ, ਈਸਾਈ, ਐਸਸੀ, ਜਨਰਲ ਕੋਈ ਹੋਵੇ, ਜੇ ਉਹ ਤੇ ਕਤਲ ਦਾ ਕੇਸ ਜਾਂ ਫਾਂਸੀ ਦਾ ਤੇ ਉਹਨੂੰ ਸਜ਼ਾ ਏ, ਜਾਂ ਕੋਈ ਵੀ ਮਰਸੀ ਪਾਉਣੀ ਆ, ਜੇ ਰਹਿਮ ਦੀ ਅਪੀਲ ਪਾਉਣੀ ਆ, ਤਾਂ ਕੋਈ ਉਹਦੀ ਐਨਜੀਓ ਨਹੀਂ ਪਾਏਗਾ, ਕੋਈ ਤੀਜੀ ਥਰਡ ਪਾਰਟੀ ਨਹੀਂ ਪਾਏਗੀ। ਉਹ ਜੇ ਰਹਿਮ ਦੀ ਅਪੀਲ ਪਾਏਗਾ, ਅਮਿਤ ਸ਼ਾਹ ਨੇ ਬੀਬੀ ਨੂੰ ਕਿਹਾ, ਜਾਂ ਉਹ ਆਪ ਪਾਏਗਾ ਜਿਹੜਾ ਬੰਦਾ ਚਾਹੁੰਦਾ ਏ, ਜਾਂ ਉਹਦਾ ਪਰਿਵਾਰ ਪਾਏਗਾ, ਜਾਂ ਉਹਦੇ ਲਾਇਰ ਵਕੀਲ ਪਾਉਣਗੇ। ਇਹ ਕਹਿੰਦੇ ਨਹੀਂ ਜੀ ਉਹਦਾ ਤਾਂ ਪਰਿਵਾਰ ਹੈ ਹੀ ਨਹੀਂ। ਪਰਿਵਾਰ ਹੈ ਨਹੀਂ ਬਈ, ਉਹ ਆਪ ਤਾਂ ਜਿਉਂਦਾ ਨਾ, ਆਪ ਕਿਉਂ ਆਪਣੀ ਐਪਲੀਕੇਸ਼ਨ ਆਪਣੇ ਵਕੀਲਾਂ ਤੋਂ ਆਪ ਲਿਖ ਕੇ ਪਾਵੇ? ਇੱਕ ਗੱਲ ਤਾਂ ਉਹਨਾਂ ਨੇ ਇਹ ਠਾਹ ਸੋਟਾ ਮਾਰਿਆ ਇਹਨਾਂ ਤੇ। ਦੂਜੀ ਗੱਲ ਇਹਨਾਂ ਨੇ ਫਿਰ ਖੜੇ ਹੋ ਕੇ ਕੀਤੀ ਹਿਊਮਨ ਰਾਈਟਸ ਦੀ। ਹਿਊਮਨ ਰਾਈਟਸ ਉਹਨਾਂ ਨੇ ਇੱਕ ਨਹੀਂ ਦੋ ਸੋਟੇ ਮਾਰੇ। ਉਹ ਕਹਿਣ ਲੱਗੇ ਵੀ ਹਿਊਮਨ ਰਾਈਟ ਜਿਹੜਾ ਬੰਦਾ ਮਾਰਿਆ ਜਾਂਦਾ ਏ ਉਹਦਾ ਹਿਊਮਨ ਰਾਈਟ ਦੀ ਉਲੰਘਣਾ ਹੁੰਦੀ ਆ ਜਾਂ ਮਾਰਨ ਵਾਲੇ ਦੀ ਹੁੰਦੀ ਆ? ਇਹ ਪੁੱਠਾ ਕਹਿ ਰਹੇ ਸੀ। ਉਹ ਵੀ ਉਹਨਾਂ ਨੇ ਇਹਨਾਂ ਨੂੰ ਪੁੱਠਾ ਕਰਤਾ। ਤੇ ਹੁਣ ਗੁੱਸਾ ਮੇਰੇ ਤੇ। ਮੈਂ ਸੁਣ ਰਿਹਾ ਸੀ ਜੀ, ਇਹ ਪਹਿਲਾਂ ਇਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਜੀ ਨਾਲ, ਜੋ ਸਾਡੇ ਮੁੱਖ ਮੰਤਰੀ ਸੀ ਬਈ, ਭਗਵੰਤ ਮਾਨ ਨਾਲ, ਤੇ ਹੁਣ ਕਹਿੰਦੇ ਅਮਿਤ ਸ਼ਾਹ ਤੇ ਮੋਦੀ ਸਾਹਿਬ ਨਾਲ। ਉਹ ਬਈ ਮੇਰੇ ਕਹੇ ਤੇ ਸਭ ਕੁਝ ਹੁੰਦਾ ਏ। ਜੋ ਕਾਨੂੰਨ ਬਣਦੇ ਆ ਜਾਂ ਕਾਇਦੇ ਬਣਦੇ, ਉਹ ਮੈਂ ਐਡੀ ਕਿੱਡੀ ਕੁ ਵੱਡੀ ਤਾਕਤ ਆ ਜੀ। ਤੇ ਤੁਸੀਂ ਵੀ ਪੰਦਰਾਂ ਸਾਲ ਜਨਾਬ ਰਹੇ ਸੀ। ਤੁਸੀਂ ਦੋ ਹਜ਼ਾਰ ਸੱਤ ਚ ਇੱਕਦਮ ਮੇਰੇ ਦਾਦਾ ਦੇ ਸ਼ਹਾਦਤ ਤੋਂ ਬਾਅਦ ਤੁਹਾਡੀ ਸਰਕਾਰ ਬਣੀ ਸੀ, ਤੇ ਤੁਸੀਂ ਆਪਾ ਕੀ ਪੱਟ ਲਿਆ ਸੀ ਜੀ? ਮੈਨੂੰ ਇਹ ਤਾਂ ਦੱਸੋ ਨਾ, ਮੈਂ ਕੋਈ ਨਸ਼ਾ ਵੇਚਦਾ, ਮੇਰੇ ਕੋਈ ਕਾਰਖਾਨੇ ਕਾਰਖਾਨੇ ਲੱਗੇ ਆ, ਮੇਰੇ ਕੋਈ ਕੋਈ ਮੇਰੀਆਂ ਕੋਈ ਸ਼ੂਗਰ ਮਿੱਲਾਂ ਚੱਲਦੀਆਂ, ਜਾਂ ਮੈਂ ਸਰਕਾਰ ਦੇ ਇੱਕ ਗਧੇ ਘੋੜੇ ਜਾਂ ਖੱਚਰਾਂ ਲੈ ਗਿਆ ਚੋਰੀ ਕਰਕੇ? ਮੈਨੂੰ ਦੱਸੋ ਤਾਂ ਸਹੀ ਨਾ। ਉਦੋਂ ਬਾਅਦ ਤੁਸੀਂ ਦਸ ਸਾਲ ਫੇਰ ਰਹੇ, ਪੰਦਰਾਂ ਸਾਲ ਤੁਸੀਂ ਕਰ ਲੈਣਾ ਸੀ ਜਿਹੜਾ ਜੀ ਤੁਹਾਡਾ ਰਾਂਝਾ ਰਾਜੀ ਹੁੰਦਾ ਹੀ, ਕਰ ਲੈਂਦੇ ਭਾਈ, ਕਰ ਲੈਂਦੇ ਜੋ ਕਰ ਹੁੰਦਾ ਸੀ ਤੁਤੋਂ। ਅਸੀਂ ਤਾਂ ਬਾਦਲ ਸਾਹਿਬ ਨੂੰ ਵੀ ਮਿਲਦੇ ਸੀ, ਕਿਉਂਕਿ ਉਹ ਸੂਬੇ ਦਾ ਜਿਹੜਾ ਕੋਈ ਮੁੱਖ ਮੰਤਰੀ ਆ ਉਹ ਸਭ ਦਾ ਏ ਤੇ ਸਭ ਨੂੰ ਮਿਲਣਾ ਏ। ਅਸੀਂ ਤਾਂ ਕਦੇ ਭੇਦਭਾਵ ਐਸੀ ਗੱਲ ਦਾ, ਲੋਕਾਂ ਦੇ ਕੰਮਾਂ ਖਾਤਰ ਸਭ ਨੂੰ ਮਿਲਣਾ ਬਈ। ਹਾਂ, ਜਿਹੜੀ ਆਪਣੀ ਸੋਚ ਆ ਉਹ ਤੇ ਅਸੀਂ ਖੜੇ ਆ। ਤੁਸੀਂ ਗੱਲ ਕੀ ਕਰਦੇ ਹੋ, ਇੱਥੇ ਬੋਲਦੇ ਹੋ ਵੀ ਜੀ ਬਿੱਟੂ ਨੂੰ ਕੀ ਤਕਲੀਫ ਆ। ਮੈਂ ਪੰਜਾਬੀ ਆ, ਜਾਤ ਪਾਤ ਦੀ ਮੈਂ ਗੱਲ ਕਰਦਾ ਨਹੀਂ, ਪਰ ਮੈਂ ਵੀ ਜੱਟ ਦਾ ਪੁੱਤ ਆ।
ਤੁਸੀਂ ਬੇਸ਼ੱਕ ਅੰਗਰੇਜ਼ਾਂ ਨਾਲ ਰਲੇ ਹੋਵੋਗੇ ਮਜੀਠੀਆ ਸਾਹਿਬ, ਪਰ ਇੱਕ ਜੱਟ ਆਪਣੀ ਵੱਟ ਪਿੱਛੇ ਉਹ ਵੈਰ ਨਹੀਂ ਭੁੱਲਦਾ। ਤੇ ਮੇਰੇ ਤਾਂ ਦਾਦਾ ਜੀ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਸੀ ਤੇ ਗਵਾਂਢੀ ਦੇਸ਼ ਨੇ, I S I ਨੇ, ਜਿਹੜੇ ਸਾਡੇ ਦੁਸ਼ਮਣ ਸੀ ਦੇਸ਼ ਦੇ, ਉਹਦੀ ਕਾਨੂੰਨ ਦੀ ਰੱਖਿਆ ਕਰਦੇ ਉਹ ਸ਼ਹੀਦ ਹੋਏ ਨੇ। ਤੇ ਕਿਵੇਂ ਛੱਡ ਦਈਏ, ਕਿਵੇਂ ਭੁੱਲ ਜਾਈਏ ਜੀ? ਹਾਂ, ਉਹ ਮਾਫੀ ਮੰਗਦੇ, ਉਹ ਕਾਨੂੰਨ ਚ ਆ ਦਾਇਰੇ ਚ ਆ ਕੇ ਕਹੇ ਸਭ ਕੁਝ ਦਰਿਆ ਖੋਲ ਦਾਂਗੇ। ਜੇ ਉਹ ਕਹੂਗਾ ਵੀ ਮੈਂ ਕਾਨੂੰਨ ਨੂੰ ਵੀ ਨਹੀਂ ਮੰਨਦਾ ਤੇ ਮਾਫੀ ਵੀ ਨਹੀਂ ਮੰਗਦਾ, ਫਿਰ ਨਹੀਂ, ਫਿਰ ਮੈਂ ਵੀ ਪੰਜਾਬੀ ਹਾਂ ਤੇ ਮੇਰਾ ਖੂਨ ਵੀ ਪੰਜਾਬੀ ਹੈ। ਭਾਈ ਸਾਹਿਬ, ਸਰਦਾਰ ਬੇਅੰਤ ਸਿੰਘ ਨੂੰ ਕੋਈ ਗੋਰਿਆਂ ਅੰਗਰੇਜ਼ਾਂ ਦੀਆਂ ਰਿਆਸਤਾਂ ਨਹੀਂ ਮਿਲੀਆਂ ਸੀ। ਉਹ ਇੱਕ ਸਧਾਰਨ ਜ਼ਿਮੀਂਦਾਰ ਸੀ, ਇੱਕ ਸਾਈਕਲ ਤੋਂ ਸਾਈਕਲ ਤੋਂ ਚੱਲ ਕੇ ਪਿੰਡਾਂ 'ਚ ਉਹ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚੇ। ਅਸੀਂ ਕੋਈ ਸਰਮਾਏਦਾਰ ਨਹੀਂ ਗੇ, ਇੱਕ ਸਧਾਰਨ ਪੰਦਰਾਂ ਕਿੱਲੇ ਵਾਲੇ ਜ਼ਿਮੀਂਦਾਰ, ਉਹਨਾਂ ਦੇ ਦਾਦੇ ਦੇ ਪੋਤੇ ਆ। ਤੇ ਰੱਬ ਨੇ ਇੰਨੀ ਜਾਨ ਦਿੱਤੀ ਆ ਵੀ ਆਪਣੀ ਰੋਟੀ ਹੱਥ ਹੱਕ ਹਲਾਲ ਦੀ ਖਾਂਦੇ ਆ, ਤੇ ਲੋਕ ਸਾਨੂੰ ਬਾਰ-ਬਾਰ ਉਹਨਾਂ ਦੀ ਸ਼ਹਾਦਤ ਨੂੰ ਦੇਖਦੇ ਹੋਏ ਸਾਨੂੰ ਬਾਰ-ਬਾਰ ਪਾਰਲੀਮੈਂਟ 'ਚ ਭੇਜਦੇ ਆ, ਆਪਣਾ ਬੱਚਾ ਸਮਝਦੇ ਆ, ਭਰਾ ਸਮਝਦੇ ਆ, ਬਜ਼ੁਰਗ ਆਸ਼ੀਰਵਾਦ ਦਿੰਦੇ ਆ ਵੀ ਤੇਰੇ ਦਾਦੇ ਨੇ ਅਮਨ ਸ਼ਾਂਤੀ ਕੀਤੀ, ਅੱਜ ਜੇ ਪੰਜਾਬ 'ਚ ਬੈਠੇ ਆ ਤਾਂ ਤੇਰੇ ਦਾਦਾ ਜੀ ਕਰਕੇ ਬੈਠੇ ਆ। ਉਹ ਆਸ਼ੀਰਵਾਦ ਦੇ ਕੇ ਤੋਰਦੇ ਆ। ਤੁਹਾਨੂੰ ਜਦੋਂ ਮੌਕਾ ਮਿਲਿਆ, ਇੱਕ ਪਾਸੇ ਸਰਦਾਰ ਬੇਅੰਤ ਸਿੰਘ ਨੇ ਆਪਣੀ ਕੁਰਬਾਨੀ ਦੇਤੀ, ਆਪਣਾ ਬੰਬ ਨਾਲ ਸਰੀਰ ਸਰੀਰ ਦੇ ਟੁਕੜੇ ਟੁਕੜੇ ਕਰਾਤੇ। ਨਹੀਂ, ਤੁਹਾਡੇ ਬਹੁਤ ਮੁੱਖ ਮੰਤਰੀ ਬਣੇ ਆ। ਉਦੋਂ ਬਾਅਦ ਰੇਤਾ ਵੇਚਦੇ ਆ, ਚਿੱਟਾ ਵੇਚਦੇ ਆ, ਆਪਣੇ ਜਾਇਦਾਦਾਂ ਬਣਾਉਂਦੇ ਆ, ਐਸ਼ ਕਰਦੇ ਆ, ਕਰੋੜਾਂ ਦੇ ਹੈਲੀਕਾਪਟਰ, ਲੱਖਾਂ ਕਰੋੜਾਂ ਦੀਆਂ ਗੱਡੀਆਂ 'ਚ ਘੁੰਮਦੇ ਆ। ਉਹ ਸਰਦਾਰ ਬੇਅੰਤ ਸਿੰਘ ਜੀ ਕੋਲ ਤਾਂ ਇੱਕ ਅੰਬੈਸਡਰ ਸੀ, ਉਹ 'ਚ ਹੀ ਘੁੰਮ ਕੇ ਜੱਟ ਨੇ ਅਮਨ ਸ਼ਾਂਤੀ ਲਿਆਂਦੀ। ਇਹ ਦ੍ਰਿੜਤਾ ਸੀ। ਤੇ ਤੁਸੀਂ ਮੁੱਖ ਮੰਤਰੀ ਬਣ ਕੇ ਕੀ ਕੀਤਾ ਜੀ? ਗੁਰੂ ਸਾਡੇ ਗੁਰੂ ਗ੍ਰੰਥ ਸਾਹਿਬ ਇੱਕ ਸੌਦੇ ਸਾਧ ਦੇ ਮਗਰ ਲੱਗ ਕੇ ਉਹਦੀਆਂ ਵੋਟਾਂ ਲੈਣ ਲਈ ਤੁਸੀਂ ਅਕਾਲ ਤਖਤ ਸਾਹਿਬ ਤੋਂ ਉਹਨੂੰ ਮਾਫੀ ਦਵਾਈ, ਜਿਹਨੇ ਸਾਡੇ ਗੁਰੂ ਦੇ ਅੰਗ ਹਿੰਮਤ ਕੀਤੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੀ। ਤੁਸੀਂ ਪਿਕਚਰਾਂ ਲਵਾਈਆਂ ਉਹਦੀਆਂ, ਅਸ਼ਲੀਲ ਪਿਕਚਰਾਂ ਉਹਦੀਆਂ ਤੁਸੀਂ ਅਕਾਲ ਤਖਤ ਸਾਹਿਬ ਤੋਂ ਹੁਕਮ ਕਰਕੇ ਲਵਾਈਆਂ। ਤੁਸੀਂ ਸਰਕਾਰ 'ਚ ਇਹ ਕੀਤਾ। ਤੇ ਜਦੋਂ ਜਾਪ ਸਾਹਿਬ ਕਰਦੇ ਸੀ ਸੁਖਰਾਜ ਹੁਣਾਂ ਦੇ ਪਿਤਾ ਜੀ ਤੇ ਹੋਰ ਗੁਟਕੇ ਸੀ ਹੱਥ 'ਚ ਉਹਨਾਂ ਦੇ, ਗੁਟਕੇ ਸਾਹਿਬ, ਉਹ ਗੁਰੂ ਦੇ ਸਿੱਖ, ਤੁਸੀਂ ਕਿਹਾ ਆਵਾਜ਼ ਉਠਾਓ ਬਾਬੇ ਦੇ ਉਲਟ, ਠਾ ਠਾ ਕਰਕੇ। ਕਦੇ ਪੁਲਿਸ ਵਾਲੇ ਵੀ ਅਣਪਛਾਤੇ ਹੁੰਦੇ ਆ, ਇਹ ਕਹਿ ਕੇ ਤੁਸੀਂ ਗੋਲੀਆਂ ਮਰਵਾਈਆਂ ਉਹ ਸਿੱਖਾਂ ਦੇ। ਉਹਦੇ ਬਾਰੇ ਸੋਚੋ। ਉਦੋਂ ਬਾਅਦ ਤੁਸੀਂ ਕਹਿ ਦਿੰਦੇ ਹੋ ਮੈਂ ਕਦੇ ਗੱਲ ਕੀਤੀ ਨਹੀਂ, ਕਿਉਂਕਿ ਉਹ ਐਸਐਸਪੀ ਸਾਡੇ ਵੇਲੇ ਵੀ ਉਹ ਐਸਐਸਪੀ ਸੀ ਜਦੋਂ ਮੇਰੇ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਸੀ, ਤੇ ਸਭ ਤੋਂ ਵੱਧ ਅੱਤਵਾਦੀ ਮਾਰੇ ਸੀ। ਉਦੋਂ ਬਾਅਦ ਮੈਨੂੰ ਨਹੀਂ ਪਤਾ, ਪਰ ਤੁਸੀਂ ਫਿਰ ਉਹ ਸੁਮੇਧ ਸਿੰਘ ਸੈਣੀ ਨੂੰ ਸਭ ਤੋਂ ਚਹੇਤਾ ਅਫਸਰ, ਬਾਦਲ ਸਾਹਿਬ, ਅਕਾਲੀ ਦਲ ਦੱਸੇ, ਤੁਸੀਂ ਡੀਜੀਪੀ ਬਣਾ ਕੇ ਰੱਖਿਆ ਉਹਨੂੰ, ਡੀਜੀਪੀ ਅਜ਼ਾਹਰ ਆਲਮ ਜਿਹੜਾ ਚੁਣ ਚੁਣ ਕੇ ਮਾਰਦਾ ਸੀ ਲੋਕਾਂ ਨੂੰ, ਉਹਨੂੰ ਤੁਸੀਂ ਆਪਣਾ ਐਮਐਲਏ, ਉਦੋਂ ਬਾਅਦ ਤੁਸੀਂ ਉਹਨੂੰ ਮੰਤਰੀ, ਚੇਅਰਮੈਨੀਆਂ, ਕੀ ਕੁਛ ਨਹੀਂ ਦਿੱਤਾ ਤੁਸੀਂ ਉਹਨੂੰ ਮਿਨੋਰਟੀ ਦਾ। ਹੋਰ ਗੱਲਾਂ ਕਰੋਗੇ, ਹੋਰ ਖੋਲੂ ਤੁਹਾਡੀਆਂ ਮੈਂ। ਤੁਸੀਂ ਤੁਸੀਂ ਹਰ ਗੱਲ ਤੇ ਹਰ ਬੰਦੇ ਨੂੰ ਤਮਾਸ਼ਾ ਬਣਾਉਂਦੇ। ਜੇ ਤੁਹਾਡੇ 'ਚ ਮਾੜੀ ਜਿਹੀ ਵੀ ਜਾਨ ਆ ਤੇ ਤੁਹਾਨੂੰ ਤਾਂ ਰਾਜੋਆਣੇ ਨੇ ਉਲਟਾ ਇਹ ਕਿਹਾ, ਤੁਸੀਂ ਵਰਤ ਕੇ ਉਹਨਾਂ ਦੀ ਭੈਣ ਦੇਖ ਲਈ, ਖੜ ਕੇ ਜ਼ਮਾਨਤ ਜ਼ਬਤ ਕਰਾਤੀ ਉਹਨਾਂ ਦੀ। ਉਦੋਂ ਬਾਅਦ ਦੋ ਗੱਲਾਂ ਮੈਂ ਬਾਅਦ ਚ ਆਉਣਾ, ਜਿਹੜੀ ਤੁਸੀਂ ਦੋ ਗੱਲਾਂ ਕਰਦੇ ਹੋ, ਇੱਕ ਮਰਸੀ ਦੀ, ਇੱਕ ਤੁਸੀਂ ਗੱਲ ਕਰਦੇ ਹੋ ਹਿਊਮਨ ਰਾਈਟਸ ਦੀ, ਉਹਦਾ ਮੈਂ ਤੁਹਾਨੂੰ ਦੱਸਦਾ। ਤੁਸੀਂ ਉਦੋਂ ਬਾਅਦ ਉਹ ਆਪਣੇ ਫਾਦਰ ਦੀ, ਉਹਦੇ ਪਿਤਾ ਦੀ ਡੈਥ ਹੋ ਗਈ ਤੇ ਉਹ ਸੰਸਕਾਰ ਤੇ ਆਇਆ, ਉੱਥੇ ਵੀ ਤੁਸੀਂ ਕਹਿੰਦਾ, ਉਹ ਕਹਿੰਦਾ ਮੈਂ ਅਕਾਲੀ ਹਾਂ। ਤੇ ਹੁਣ ਉਹ ਪਛਤਾਵਾ ਉਹਨੂੰ, ਉਹ ਪਛਤਾ ਕੇ ਬਾਰ-ਬਾਰ ਤੁਹਾਨੂੰ ਲਿਖ ਰਿਹਾ ਵੀ ਭਾਈ ਅਕਾਲੀ ਦਲ ਤੇ ਐਸਜੀਪੀਸੀ ਦਰਬਾਰ ਸਾਹਿਬ ਦੇ ਮੂਹਰੇ ਖੜ ਕੇ, ਹੱਥ ਜੋੜ ਕੇ ਦਰਬਾਰ ਸਾਹਿਬ ਦੇ ਮੂਹਰੇ ਖੜ ਕੇ ਮਾਫੀ ਮੰਗੋ ਵੀ ਤੁਸੀਂ ਮੈਨੂੰ ਗੁੰਮਰਾਹ ਕੀਤਾ, ਤੁਸੀਂ ਉਧਰ ਨੂੰ ਤਾਂ ਚੱਲਦੇ ਨਹੀਂ, ਜਿਹੜਾ ਤੁਹਾਨੂੰ ਉਹਨੇ ਜਿਹੜੀ ਤੁਹਾਡੀ ਜ਼ਿੰਮੇਵਾਰੀ ਲਾਈ ਆ ਉਹਨੂੰ ਨਿਭਾਓ। ਇੱਕ ਵਾਰ ਤੁਸੀਂ ਛੱਬੀ ਲੱਖ ਜਿਹੜੇ ਜਾਲੀ ਦਸਤਖਤ ਉਰੇ ਕਹਿ ਰਹੇ ਸੀ ਲੈ ਕੇ ਆਉਣਾ, ਫਿਰ ਆਉਂਦੇ ਵੀਹ ਨੂੰ ਜੇ ਹਿੰਮਤ ਸੀ ਤਾਂ ਜੀ ਆਪਾਂ ਕਿਉਂ ਨਾ ਆਏ ਜੀ? ਅਮਿਤ ਸ਼ਾਹ ਜੀ ਤੋਂ ਕਿਉਂ ਇੰਨਾ ਡਰ ਗਏ? ਦੱਸੋ ਤਾਂ ਸਹੀ ਨਾ। ਪਾਰਲੀਮੈਂਟ ਸੈਸ਼ਨ ਚੱਲ ਰਿਹਾ ਸੀ, ਆਉਂਦੇ ਉਰੇ, ਦਿਖਾਉਂਦੇ ਤਾਕਤ ਆਪਣੀ, ਪਰ ਭੱਜ ਗਏ। ਉਦੋਂ ਬਾਅਦ ਤੁਸੀਂ ਦੋ ਗੱਲਾਂ ਹੋਰ ਕੀਤੀਆਂ। ਤੁਸੀਂ ਹਿਊਮਨ ਰਾਈਟ, ਮੈਂ ਦੱਸਦਾ ਉਲੰਘਣਾ ਕਿਵੇਂ। ਤੁਸੀਂ ਕਹਿੰਦੇ ਹੋ ਜੀ ਉਹ ਤਾਂ ਬਹੁਤ ਚੰਗਾ ਆਚਰਣ ਕਹਿ, ਇਹੋ ਜਿਹਾ ਕਿਹੜਾ, ਚਾਹੇ ਤੁਸੀਂ ਰਾਜੀਵ ਗਾਂਧੀ ਗੱਲ, ਉਹਦੇ ਕਾਤਲਾਂ ਦੀ ਗੱਲ ਕਰਦੇ ਹੋ, ਚਾਹੇ ਤੁਸੀਂ ਪਤਾ ਨਹੀਂ ਕਿਹੜੇ ਬਾਨੂ ਦੀ ਗੱਲ ਕਰਦੇ ਹੋ ਜਾਂ ਹੋਰ ਕੇਸ, ਮੇਰੀ ਇੱਕ ਗੱਲ ਸੁਣੋ, ਕਿਹੜਾ ਇਹੋ ਜਿਹਾ ਏ ਬੰਦਾ ਜਿਹਨੇ ਮੁੱਖ ਮੰਤਰੀ ਇੱਕ ਸ਼ਹੀਦ ਕੀਤਾ ਹੋਵੇ ਸੂਬੇ ਦਾ, ਜਿਹੜੀ ਕਿ ਇੱਕ ਚੇਅਰ ਆ ਸਰਕਾਰੀ ਲੋਕਾਂ ਦਾ ਦਿੱਤੀ ਹੋਈ, ਉਹ ਤੋਂ ਬਾਅਦ ਤੇ ਸਭ ਤੋਂ ਵੱਡੀ ਟਨਲ, ਸਭ ਤੋਂ ਵੱਡੀ ਸੁਰੰਗ, ਸਭ ਤੋਂ ਵੱਡੀ ਸੁਰੱਖਿਅਤ ਜੇਲ੍ਹ ਚੋਂ ਉਹ ਸੌ ਮੀਟਰ ਦੀ ਟਨਲ ਬਣਾ ਕੇ ਭੱਜ ਗਏ ਹੁਣ। ਇਹ ਆਚਰਣ ਬਹੁਤ ਚੰਗਾ ਜੀ ਬੀਬੀ ਹਰਸਿਮਰਤ ਜੀ, ਇਹ ਆਚਰਣ ਚੰਗਾ ਏ। ਤੇ ਉਦੋਂ ਬਾਅਦ ਉਹ ਤਾਰੇ ਵਰਗੇ ਫੜੇ ਗਏ ਹੁਣ, ਉਹ ਰੈੱਡ ਲਾਈਟ ਏਰੀਏ ਤੋਂ, ਤਾਂ ਜਿਹੜਾ ਦੇਸ਼ ਆ ਥਾਈਲੈਂਡ, ਉੱਥੋਂ ਫੜ ਕੇ ਲਿਆਂਦਾ ਸੀ, ਉੱਥੇ ਕਰਤੂਤਾਂ ਕਰ ਰਿਹਾ ਸੀ, ਸ਼ੇਵ ਕਰਕੇ ਦਾੜ੍ਹੀ ਤੇ ਵਾਲ ਕਟਾ ਕੇ। ਤੁਸੀਂ ਸਭ ਨੇ ਉਹ ਤਸਵੀਰਾਂ ਦੇਖੀਆਂ। ਆਚਰਣ ਚੰਗਾ ਇਹਨਾਂ ਦਾ ਜਿਨ੍ਹਾਂ ਦੀ ਤੁਸੀਂ ਮਦਦ ਕਰਦੇ ਹੋ? ਤੇ ਮੈਨੂੰ ਤੁਸੀਂ ਇਹ ਨਹੀਂ ਸਮਝ ਆਉਂਦੀ, ਤੁਹਾਨੂੰ ਤਾਂ ਆਪ ਨੂੰ ਹੀ ਨਹੀਂ ਪਤਾ ਕਿਉਂਕਿ ਤੁਸੀਂ ਪੰਜਾਬ 'ਚ ਹੈ ਹੀ ਨਹੀਂ ਸੀ। ਤੁਸੀਂ ਤਾਂ ਉਦੋਂ ਬਾਹਰ ਦਿੱਲੀ, ਬੰਬੇ, ਕਲਕੱਤੇ, ਬਾਹਰ ਦੇਸ਼ਾਂ 'ਚ ਆਨੰਦ ਮਾਣ ਰਹੇ ਸੀ ਆਪਣੇ ਕਾਰੋਬਾਰਾਂ ਦਾ, ਯੂਪੀ 'ਚ ਆਨੰਦ ਮਾਣ ਰਹੇ ਸੀ। ਤੁਹਾਨੂੰ ਤਾਂ ਇਹੀ ਨਹੀਂ ਪਤਾ ਵੀ ਚੁਰਾਸੀ ਪਚਾਸੀ 'ਚ ਬਲੂ ਸਟਾਰ ਹੋਇਆ, ਉਦੋਂ ਬਾਅਦ ਇੰਦਰਾ ਗਾਂਧੀ ਦੀ ਅਸੈਸੀਨੇਸ਼ਨ ਹੋਇਆ। ਉਦੋਂ ਬਾਅਦ ਮੇਰੇ ਦਾਦਾ ਜੀ ਉਸ ਵੇਲੇ ਕੁਛ ਨਹੀਂ ਸੀ, ਬਾਨਵੇਂ ਚ ਲੋਕਾਂ ਨੇ ਉਹਨਾਂ ਨੂੰ ਚੁਣਿਆ, ਇਸ ਏਜੰਡੇ ਤੇ ਉਹਨਾਂ ਨੇ ਕਿਹਾ ਵੀ ਮੈਂ ਅਮਨ ਸ਼ਾਂਤੀ ਲੈ ਕੇ ਆਊਂ, ਮੈਨੂੰ ਵੋਟਾਂ ਪਾਓ। ਬਾਨਵੇਂ ਚ ਉਹ ਮੁੱਖ ਮੰਤਰੀ ਬਣੇ। ਤੁਸੀਂ ਕਹਿ ਰਹੇ ਹੋ ਅੱਸੀ ਪਚਾਸੀ ਤੇ ਗੁੰਮਰਾਹ ਹੋ ਕੇ, ਉਹ ਅੱਸੀ ਪਚਾਸੀ ਜੀ ਗੁੰਮਰਾਹ ਹੋਏ ਹੁਣ ਤੇ ਉਹਨਾਂ ਨਾਲ ਕੀ ਲਿੰਕ ਆ ਜੀ ਉਹਨਾਂ ਦਾ? ਉਹ ਤਾਂ ਇੰਦਰਾ ਗਾਂਧੀ ਜੀ ਦੇ ਸਰਕਾਰ ਦੌਰਾਨ ਹੋਇਆ, ਉਹਦਾ ਅਸੈਸੀਨੇਸ਼ਨ ਹੋ ਗਿਆ। ਸਰਦਾਰ ਬੇਅੰਤ ਸਿੰਘ ਦਾ ਤੁਹਾਨੂੰ ਤਾਂ ਇਹੀ ਨਹੀਂ ਪਤਾ ਵੀ ਉਹ ਨੱਬੇ ਚ ਮੁੱਖ ਮੰਤਰੀ ਬਣੇ ਆ ਤੇ ਉਹਨਾਂ ਦੀ ਸਰਕਾਰ ਤਿੰਨ ਸਾਢੇ ਤਿੰਨ ਸਾਲ ਬਾਅਦ ਉਹਨਾਂ ਦੀ ਸ਼ਹਾਦਤ ਹੋਈ ਹੈ। ਤੁਸੀਂ ਤਾਂ ਮੈਂ ਹੈਰਾਨ ਆ, ਤੁਹਾਡੇ ਤੁਹਾਨੂੰ ਤਰਸ ਨਹੀਂ ਆਉਂਦਾ? ਤੁਹਾਡੀਆਂ ਦੋ ਬੇਟੀਆਂ ਏ, ਤੁਹਾਡੀਆਂ ਦੋ ਬੇਟੀਆਂ ਹਰਸਿਮਰਤ ਜੀ, ਇੱਕ ਬੇਟਾ ਤੁਹਾਡਾ ਮਜੀਠੀਆ ਜੀ, ਤੁਹਾਡੇ ਵੀ ਦੋ ਬੇਟੇ ਆ, ਪ੍ਰਮਾਤਮਾ ਨੂੰ ਲੰਬੀਆਂ ਉਮਰਾਂ ਦੇਵੇ। ਤੁਹਾਨੂੰ ਸਮਝ ਨਹੀਂ ਆਉਂਦੀ ਜਿਹੜੇ ਸਤਾਰਾਂ ਸੋਲਾਂ ਬੰਦੇ ਸ਼ਹੀਦ ਹੋਏ ਨਾਲ, ਕਦੇ ਉਹਨਾਂ ਦੇ ਬੱਚਿਆਂ ਦਾ ਹਾਲ ਦੇਖਿਆ? ਜਿਹੜੇ ਨਾਲ ਮਰੇ ਪੀਏ, ਗਨਮੈਨ, ਜਿਹੜੇ ਪੀਐਨ, ਜਾਂ ਉਹਨਾਂ ਦੇ ਬੱਚਿਆਂ ਦਾ ਦੇਖਿਆ ਵੀ ਉਹ ਕਿਵੇਂ ਪਲੇ ਆ ਤੁਹਾਡੇ ਬੱਚਿਆਂ ਤੋਂ ਬਗੈਰ ਆਪਣੇ ਮਾਪੇ ਤੋਂ? ਤੁਸੀਂ ਸਭ ਸੱਤਾ ਦਾ ਰਾਹ ਭੋਗ ਰਹੇ ਹੋ, ਤੁਹਾਡੇ ਬੱਚੇ ਪਰਿਵਾਰ ਭੋਗਣ, ਪ੍ਰਮਾਤਮਾ ਰੱਖੇ ਉਹਨਾਂ ਨੂੰ, ਪਰ ਤੁਸੀਂ ਕਿਹਦੇ ਖਾਤਰ ਫਿਰ ਰਹੇ ਹੋ? ਉਹ ਸਿੱਖ ਨਹੀਂ ਸੀ ਸਵਰਨ ਸਿੰਘ, ਜਿਹਦੇ ਬੱਚੇ ਦੋ ਬੇਟੇ ਉਦੋਂ ਭੋਰਾ ਭੋਰ ਸੀ ਗੋਦੀ 'ਚ। ਦਰਸ਼ਨ ਸਿੰਘ ਦੇ ਇੱਕ ਬੱਚਾ ਮਹੀਨੇ ਦਾ ਸੀ, ਉਹ ਸਿੱਖ ਨਹੀਂ ਸੀ। ਸਵਰਨ ਸਿੰਘ ਤਾਂ ਬਾਲੀ, ਉਹ ਪੰਜਾਬੀ ਸਾਡਾ ਨਹੀਂ ਸੀ। ਸਾਡੇ ਮਾਨ ਸਾਹਿਬ ਜਿਨ੍ਹਾਂ ਦੀ ਜਿਨ੍ਹਾਂ ਦੀ ਉਮਰ ਛਿਆਸੀ ਸਾਲ ਸੀ, ਜਿਹੜੇ ਉਹਨਾਂ ਦੇ ਦੋਸਤ, ਉਹਨਾਂ ਦੇ ਪੋਤੇ ਵੀ ਗੋਦੀ 'ਚ ਉਹਨਾਂ ਨੇ ਖਿਲਾਉਣੇ ਸੀ। ਤੁਸੀਂ ਆਪਣਾ ਬਚਾਅ ਰੱਖੋ। ਤੁਸੀਂ ਇੰਨਾ ਜ਼ੋਰ ਲਾ ਲਾ ਬੋਲਦੇ ਹੋ, ਮੈਨੂੰ ਤਾਂ ਕਈ ਵਾਰ ਡਰ ਲੱਗਦਾ ਵੀ ਰਾਜੂਆਣੇ ਦਾ ਤਾਂ ਬਚਾਅ ਹੋਣਾ ਜਾਂ ਨਹੀਂ ਹੋਣਾ, ਤੁਹਾਡਾ ਨਾ ਕੁਛ ਉਹ ਨਾੜੀ ਫਟ ਫਟ ਜੇ ਹਰਸਿਮਰਤ ਜੀ ਕੋਈ। ਇਸ ਕਰਕੇ ਤੁਸੀਂ, ਤੁਹਾਡੇ ਛੋਟੇ ਬੱਚੇ ਨੇ, ਅੱਗੇ ਪਰਿਵਾਰ ਆ ਤੁਹਾਡਾ, ਤੁਸੀਂ ਰਾਜੂਆਣਾ ਪਿੱਛੇ ਕੋਈ ਹੋਰ ਨਾ ਕੰਮ ਕਰਵਾ ਬੈਠੇ। ਇਸ ਕਰਕੇ ਬਹੁਤ ਜਿਹੜੀਆਂ ਗੱਲਾਂ ਨੇ ਮੈਂ ਕਹਿੰਦਾ ਨਹੀਂ, ਜਿਨ੍ਹਾਂ ਦੇ ਨਾਲ ਹੋਇਆ, ਜਿਨ੍ਹਾਂ ਨਾਲ ਬੀਤੀਆਂ ਜਿਸ ਪਰਿਵਾਰਾਂ ਨਾਲ, ਉਹਨਾਂ ਨੂੰ ਪੁੱਛੋ ਜਾ ਕੇ। ਤੇ ਤੁਸੀਂ ਅਕਾਲੀ ਦਲ ਇੱਕੋ ਅੱਤਵਾਦੀ ਵਲਟੋਹੇ ਤੋਂ ਸਿਵਾਏ, ਤੁਸੀਂ ਆਪਣੇ ਅਕਾਲੀ ਦਲ ਦੇ, ਤੁਹਾਡੇ ਅਕਾਲੀ ਦਲ 'ਚ ਮਾਸਟਰ ਤਾਰਾ ਸਿੰਘ ਜੀ ਦੀ ਅੱਜ ਪੋਤੀ ਆ, ਉਹਨਾਂ ਦੇ ਮਾਤਾ ਜੀ ਨੂੰ ਕਿਹਨੇ ਸ਼ਹੀਦ ਕੀਤਾ ਸੀ ਦੱਸਿਓ ਤਾਂ ਮੈਨੂੰ। ਭਾਈ ਸ਼ਮਿੰਦਰ ਸਿੰਘ ਬਾਦਲ ਸਾਹਿਬ ਦੇ ਕਿੰਨੇ ਵੱਡੇ ਦੋਸਤ ਸੀ, ਕਿਹਨਾਂ ਨੇ ਸ਼ਹੀਦ ਕੀਤਾ ਸੀ ਉਹਨਾਂ ਨੂੰ ਦੱਸਿਓ ਜਰਾ। ਮੈਨੂੰ ਵੀ ਯਾਦ ਆ ਉਦਣ ਅਸੀਂ ਪਿੰਡ ਆਏ ਹੋਏ ਸੀ ਜਦੋਂ ਟੌਹੜਾ ਸਾਹਿਬ ਦੇ ਗੋਲੀਆਂ ਵੱਜੀਆਂ।